ਐਸਐਸਪੀ ਸਾਹਿਬ ਸਾਡੇ ਗੌਰਵ ਥੋੜਾ ਜੀ ਆ ਦੀਆਂ ਦਹਾਤਾਂ ਤੇ ਅਸੀਂ ਸਮਾਜ ਵਿਰੋਧੀ ਅੰਸ਼ਾਂ ਵਿਰੁੱਧ ਬਿੱਡੀ ਮਹਿਮ ਤਹਿਤ ਦੋ ਸਨੇਚਰ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਕੋਲੋਂ 10 ਮੋਬਾਈਲ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਵਾ ਬਰਾਮਦ ਕੀਤੀ ਹੈ ਸਰ ਜਿਹੜੇ ਸਨੇਚਿੰਗ ਮੂਵਮੈਂਟ ਇਹ ਕਿੱਥੋਂ ਸ਼ਹਿਰ ਚ ਕਰਦੇ ਬਾਤ ਇਹ ਤਨ ਤਨ ਸ਼ਹਿਰ ਥੀ ਤੇ ਫੜੇ ਗਏ ਵਿਅਕਤੀਆਂ ਨਾਮ ਇਹ ਇੱਕ ਹੈਗਾ ਹਰ ਸਿਮਰਨ ਹਰ ਸਿਮਰਨਜੀਤ ਸਿੰਘ ਲਈ ਸਨਨੀ ਹੈ ਜੀ ਇਹ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਲਈ ਸਪਮਾ ਤਰਨ ਤਰਨ ਦੇ ਇੱਕ ਕਾਜੀਕੋੜ ਦਾ ਵਾ ਤੇ ਇੱਕ ਸਿਲਵਰ ਕਲੋਨੀਆ ਕਾਜੀਕੋੜ ਰੋਡ ਤੇ ਕਿੱਥੇ ਵੇਚਣੀ ਸਰ ਲੈ ਕੇ ਕੁਛ ਇਹਦਾ ਕੋਈ ਫਾਸਟ ਇਨਸਟੀਗੇਸ਼ਨ ਇਹ ਇਦਾਂ ਹੀ ਜਿੱਦਾਂ ਆਮ ਆਪਣੇ ਆਂਡ ਗਵਾਨ ਜੀ ਕਿਸੇ ਨੂੰ ਸਸਤੇ ਰੇਟ ਤੇ 3-4 ਹਜ਼ਾਰ ਚ ਵੇਚ ਦਿੰਦੇ ਸੀ ਜਿਹਦੇ ਕਰਕੇ ਪਤਾ ਨਹੀਂ ਲੱਗਦਾ ਤੇ ਕੋਈ ਜਿਹੜਾ ਹੈਗਾ ਸੰਨੀ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਤੇ ਇਹ ਲੈ ਕੇ ਜਿੱਦਾਂ ਸਨੈਚ ਕਰਕੇ ਲੈ ਜਾਂਦਾ ਹੈ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ ਸਨੇਡ ਮੂਵਮੈਂਟ ਕਰਦੇ ਰਹੇ ਦੀ ਗੱਲ ਕਰਦੇ ਨੇ ਇਹ ਤਾਂ ਚੋਰੀ ਦੇ ਵਹੀਕਲ ਤੇ ਤਾਂ ਬੁਲਟ ਐ ਇਹਨਾਂ ਕੋ ਇੱਕ ਜਿਹੜਾ ਬਰਾਮਦ ਕਰ ਲਿਆ ਚੋਰੀ ਦਾ ਉਹ ਵੀ ਇਹਨਾਂ ਸ਼ਿਦਾ ਸਾਹਿਬ ਲਾਗੂ ਚੋਰੀ ਕੀਤਾ ਤੇ ਇੱਕ ਐਕਟਵਾ ਚੋਰੀ ਦੀ ਜਾਂ ਐਕਟਵਾ ਤੇ ਜਾਂ ਬੁਲਟ ਤੇ ਜਾਂਦੇ ਕਈ ਵਾਰ ਇਕੱਲਾ-ਇਕੱਲਾ ਕਈ ਵਾਰ ਦੋਵੇਂ ਇਕੱਠੇ ਜੀ ਟੋਟਲ ਮੋਬਾਈਲ ਕਿੰਨੇ ਨੂੰ ਬਰਾਮਦ ਟੋਟਲ 10 ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ ਕੋਈ ਹੋਰ ਵੀ ਕੇਸ ਚੱਲਦੇ ਨੇ ਹਾਂ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਕੇਸ ਦਰਜ ਆ ਪਹਿਲਾਂ ਵੀ ਆ ਗਏ ਆ ਉਹ ਸਾਰੇ ਹੁਣ ਢੰਗਾਈ ਨਾਲ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਉਹ ਸਾਰੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਦੋਂ ਉਸ ਤਰ੍ਹਾਂ ਮੋਬਾਈਲ ਸਨੈਚ ਹੋਵੇ ਕੰਪਲੇਂਟ ਲਿਖਾਉਣ ਆ ਕੇ ਦੱਸਣ ਬਿਲਕੁਲ ਬਿਲਕੁਲ ਅਸੀਂ ਜੇ ਤਾਂ ਵੀ ਕੋਈ ਇਹੋ ਜੀ ਵਾਰਦਾਤ ਹੁੰਦੀ ਹੈ ਉਸੇ ਵੇਲੇ ਪੁਲਿਸ ਨੂੰ ਆ ਕੇ ਇਤਲਾਹ ਦੇਣ ਕਿਉਂਕਿ ਮੋਬਾਈਲ ਅੱਜ ਕੱਲ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹਦੇ ਗਾ ਫਰਦਰ ਟੈਕਨੀਕਲ ਤਰੀਕਿਆਂ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂਦੇ ਆ ਪਰ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀਆਂ ਵਾਰਦਾਤਾਂ ਹੋਈਆਂ ਸਾਨੂੰ ਇਤਲਾਹ ਦੇਣ ਲਈ ਖੋਸ਼ ਹੋ ਗਏ ਨਹੀਂ ਆਉਂਦੇ ਲੋਕ ਕਈ ਤੇ ਆ ਹੁਣ ਇੱਕ ਆਦਮੀ ਨੇ ਇਤਲਾਹ ਦਿੱਤੀ ਉਤੋਂ ਵੈਰੀਫਾਈ ਕਰਕੇ ਅਸੀਂ ਦਾਸ ਬਰੰਭ ਕਰ ਲਏ